ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਗੱਲ ਹੋਣ ਜਾ ਰਹੀ ਆ ਸੋਨੂ ਦੇ ਉਸ ਲੈਜੈਂਡਰੀ ਪੋਡਕਾਸਟ ਦੀ, ਜਿੱਥੇ ਕੰਟੈਂਟ ਘੱਟ ਤੇ ਕਨਫਿਊਜ਼ਨ ਵੱਧ ਆ। ਹਰ ਗੱਲ 'ਚ ਕਹਾਣੀ ਆ ਪਰ ਪੁਆਇੰਟ ਨਹੀਂ। ਚਲੋ ਫਿਰ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਸਟਾਰਟ।
ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਚੈਨਲ ਵਿੱਚ।
ਕਹਿੰਦੀ ਸਵਾਗਤ ਆ ਤੁਹਾਡਾ ਅੱਜ ਦੇ ਚੈਨਲ ਵਿੱਚ। ਹਜੇ ਤਾਂ ਵੀਡੀਓ ਸਟਾਰਟ ਹੀ ਹੋਈ ਆ, ਇਹ ਤਾਂ ਟ੍ਰੇਲਰ ਹੀ ਆ। ਅੱਗੇ ਵੀਡੀਓ ਵਿੱਚ ਦੇਖਦੇ ਆ ਕੀ ਕੀ ਹੁੰਦਾ।
ਤੇ ਬਾਕੀ ਅੱਜ ਆਪਾਂ ਕਰਾਂਗੇ ਜੀ ਪੋਡਕਾਸਟ, ਫਨੀ ਵਲੌਗ ਬਣਾਵਾਂਗੇ ਅੱਜ, ਤੇ ਤੁਸੀਂ ਦੇਖ ਕੇ ਖੁਸ਼ ਹੋ ਜਾਓਗੇ ਤੇ ਨਾਲੇ ਤੁਹਾਡੇ ਤੁਸੀਂ ਹੱਸਣੋਂ ਨਹੀਂ ਹਟਣਾ। ਤੇ ਅਸੀਂ ਆਪ ਦਾ ਫਨੀ ਵਲੌਗ ਬਣਾਵਾਂਗੇ।
ਕਿਉਂ ਕਮੇਡੀ ਸਰਕਸ ਦਾ ਸੈੱਟ ਲਾਉਣ ਲੱਗੇ ਹੋ ਜਿਹੜਾ ਅਸੀਂ ਹੱਸਣੋਂ ਨਹੀਂ ਹਟਣਾ? ਬਾਕੀ ਤੁਹਾਡੇ ਨਾਲੋਂ ਤਾਂ ਸਰਕਸ ਹੀ ਚੰਗੀ ਹੁੰਦੀ ਆ, ਜਿਹੜੀ ਪੂਰੀ ਪ੍ਰੈਕਟਿਸ ਤੇ ਪ੍ਰੈਪਰੇਸ਼ਨ ਦੇ ਨਾਲ ਲੋਕਾਂ ਦਾ ਮਨੋਰੰਜਨ ਕਰਦੀ ਆ। ਤੇ ਇੱਧਰ ਵਲੌਗ ਦਾ ਮੂੰਹ ਸਿਰ ਹੀ ਨਹੀਂ ਹੁੰਦਾ ਵੀ ਅੱਗੇ ਕਰਨਾ ਕੀ ਆ।
ਪਹਿਲਾਂ ਆਪਾਂ ਤਿਆਰੀਆਂ ਕਰ ਰਹੇ ਆ ਤੇ ਦੀਦੀ ਕਰਨਗੇ ਪੋਡਕਾਸਟ, ਤੇ ਆਪਾਂ ਦੋ ਕੁਰਸੀਆਂ ਲਗਾਤੀਆਂ ਤੇ ਫੋਨ ਟਿਕਾ ਦਿੰਦੇ ਆ, ਤੇ ਫਿਰ ਆਪਾਂ ਦੇਖਦੇ ਆ ਪੋਡਕਾਸਟ ਕਰਨਾ। ਦੀਦੀ ਆਪਾਂ ਨੂੰ ਪੁੱਛਣਗੇ ਫਨੀ ਸਵਾਲ ਤੇ ਆਪਾਂ ਦਵਾਂਗੇ ਆਨਸਰ।
ਪੋਡਕਾਸਟ ਕੇ ਪੋਡਕਾਸਟ, ਹਜੇ ਵਾਵਾ ਪੋਡਕਾਸਟ ਨਾ ਕਹਿਤਾ, ਪਰ ਇਹ ਕੰਮ ਹੈ ਤੁਹਾਡੇ ਲਈ ਕਸ਼ਟ ਹੀ। ਨਾਲੇ ਸੋਨੂੰ ਕਹਿੰਦੀ ਹੋਊਗੀ ਕਿ ਕੋਈ ਨਵੀਂ ਸਟ੍ਰੈਟਜੀ ਚਲਾ ਲਈਏ, ਹੋ ਸਕਦਾ ਪੋਡਕਾਸਟ ਵਾਲੇ ਹੀ ਸੱਦ ਲੈਣ।
प्यारी समझ गई।
ਸਤਿ ਸ਼੍ਰੀ ਅਕਾਲ ਸੋਨੂ ਜੀ।
ਸਤਿ ਸ੍ਰੀ ਅਕਾਲ ਮੈਮ।
ਕਿੱਦਾਂ ਜੀ?
ਵਧੀਆ ਜੀ, ਤੁਸੀਂ ਦੱਸੋ?
ਠੀਕ ਆ ਜੀ, ਹੋਰ ਦੱਸੋ ਫਿਰ?
ਵਧੀਆ ਜੀ, ਤੁਸੀਂ ਦੱਸੋ?
ਤੇ ਹੋਰ ਕਿੱਦਾਂ ਚੱਲ ਰਹੀ ਹੈ ਲਾਈਫ?
ਵਧੀਆ ਜੀ।
ਇਹਨੂੰ ਕਹਿੰਦੇ ਆ ਪੋਡਕਾਸਟ ਦੀ ਸਟਾਰਟਿੰਗ। ਔਨ ਸਾਰੇ ਵਿਊਅਰਸ ਨੂੰ ਲੂਪ 'ਚ ਫਸਾ ਲਿਆ। ਹੋਰ ਦੱਸੋ? ਬਸ ਵਧੀਆ ਜੀ। ਹੋਰ ਦੱਸੋ? ਸਟਿਲ ਵਧੀਆ ਜੀ। What a content creation. ਤੇ ਇਹਨੂੰ ਨੇਮ ਦਿੱਤਾ ਫਨੀ ਪੋਡਕਾਸਟ ਦਾ।
ये मार मार उसका खोपड़ी तोड़ साले का मार।
ਤੇ ਘਰੇ ਫਿਰ ਫੈਮਿਲੀ 'ਚ ਕੌਣ ਕੌਣ ਹੈ ਜੀ ਤੁਹਾਡੇ?
ਮੇਰੇ ਚ ਪੰਜ ਭੈਣਾਂ, ਇੱਕ ਭਰਾ ਜੀ।
ਪਹਿਲਾਂ ਇਹਨਾਂ ਲੋਡ ਲਿਆ ਤੇ ਫਿਰ ਆਊਟਪੁੱਟ ਕੱਢੀ ਪੰਜ ਭੈਣਾਂ ਤੇ ਇੱਕ ਭਰਾ। ਹੁਣੇ ਫੈਮਿਲੀ ਮੈਂਬਰ ਪੁੱਛੇ ਸੀ, ਨਾ ਕਿ ਬ੍ਰਦਰ ਸਿਸਟਰ।
गवा अनपढ़ है क्या? पागल है? कैसी बातें कर रहा भाई?
ਤੁਸੀਂ ਇਹ ਨਾ ਸੋਚਿਓ ਕਿ ਸੋਨੂ ਨੇ ਇਹ ਫਨੀ ਬਣਾਉਣ ਵਾਸਤੇ ਕਿਹਾ। ਅਸਲ ਦੇ ਵਿੱਚ ਸੋਨੂ ਦਾ ਆਨਸਰ ਇਹੀ ਹੋਣਾ ਸੀ, ਕਿਉਂਕਿ ਤੁਸੀਂ ਉਹਦਾ ਬ੍ਰੇਨ ਲੈਵਲ ਤਾਂ ਵਲੌਗ ਦੀ ਸਟਾਰਟਿੰਗ 'ਚ ਹੀ ਚੈੱਕ ਕਰ ਲਿਆ। ਸਵਾਗਤ ਆ ਇੱਕ ਹੋਰ ਚੈਨਲ ਤੇ।
ਅੱਛਾ ਜੀ, ਤਾਂ ਤੁਹਾਡਾ ਬੈਕਗ੍ਰਾਉਂਡ ਦੱਸੋ ਜੀ।
ਪਤਾ ਨਹੀਂ ਜੀ।
ਤੁਹਾਡਾ ਬੈਕਗ੍ਰਾਉਂਡ ਜੀ।
ਉਹ ਕੀ ਹੁੰਦਾ ਜੀ?
ਬੈਕਗ੍ਰਾਉਂਡ ਮਤਲਬ ਤੁਹਾਡਾ ਪਿਛਲਾ ਸਾਰਾ ਜੋ ਵੀ ਪਾਸਟ ਰਿਹਾ ਉਹ ਵਾਲਾ।
ਅੱਛਾ ਜੀ, ਪਾਸਟ।
ਹਾਂਜੀ।
ਪਾਸਤਾ ਜੀ ਮੈਂ ਖਾਂਦੀ ਨਹੀਂ।
ਮੈਡਮ ਜੀ, ਮੈਂ ਤੁਹਾਨੂੰ ਇਹ ਪੁੱਛ ਰਹੀ ਹਾਂ ਵੀ ਤੁਹਾਡੀ ਫੈਮਿਲੀ ਕੀ ਕਰਦੇ ਸੀ, ਤੁਸੀਂ ਕੀ ਕਰਦੇ ਸੀ?
ਮੇਰੇ ਫੈਮਿਲੀ ਚ ਕੁਛ ਨਹੀਂ ਕਰਦੀ, ਮੈਂ ਵਿਹਲੀ ਰਹਿੰਦੀ ਹਾਂ ਜੀ।
ਮੇਰਾ ਕਹਿਣ ਦਾ ਮਤਲਬ ਤੁਸੀਂ ਸਟੱਡੀ ਕਿੰਨੀ ਕੀਤੀ ਆ?
ਅੱਛਾ ਜੀ, ਸਟੱਡੀ ਵੀ ਤਾਂ ਮੇਰਾ ਲੱਗਿਆ ਹੀ ਨਹੀਂ ਜੀ।
ਨਹੀਂ ਜੀ, ਮੈਂ ਪੁੱਛਿਆ ਵੀ ਤੁਸੀਂ ਕਿੰਨੇ ਪੜ੍ਹੇ ਹੋ?
ਅੱਛਾ, ਮੈਂ ਜੀ ਆਹ ਕਿਹੜੇ ਕਰਨ ਤੇ ਇੰਨਾ ਬੜੀਆਂ ਜੀ ਇੰਨਾ।
ਅੱਛਾ, ਇੱਥੇ ਹੱਸਣਾ ਵੀ ਸੀ। ਫਨੀ ਮੂਡ ਜ਼ਬਰਦਸਤੀ ਇੰਜੈਕਟ ਕਰਨ ਦੀ ਕੋਸ਼ਿਸ਼। ਇਨਸਟੈਡ ਆਫ ਹੱਸਣਾ, ਸਾਨੂੰ ਇਹ ਬੋਰਿੰਗ ਲੱਗ ਰਿਹਾ।
ਅੱਛਾ, ਠੀਕ ਹੈ। ਤੇ ਤੁਹਾਡਾ ਵੀ ਮਤਲਬ ਪਹਿਰਾਵਾ ਦੱਸੋ ਵੀ ਤੁਹਾਨੂੰ ਸਿੰਪਲ ਹੀ ਪਸੰਦ ਆ, ਤੁਸੀਂ ਮਾਡਲ ਬਣਨਾ ਕਿਉਂ ਨਹੀਂ ਪਸੰਦ ਕਰਦੇ?
ਮੈਨੂੰ ਪਸੰਦ ਨਹੀਂ, ਮੈਨੂੰ ਸੂਟ ਜ਼ਿਆਦਾ ਸੋਹਣੇ ਲੱਗਦੇ ਆ ਜੀ। ਇਹ ਫਿਰ ਵਿਚਾਰਾ 500 ਚ ਬਣ ਜਾਂਦਾ, ਜਿੰਨਾ ਹਜ਼ਾਰ ਹਜ਼ਾਰ ਤੇ ਸਾਡੇ ਇੰਨੀ ਕਿੱਥੇ ਵੈਸੇ ਹਜ਼ਾਰ ਤੇ ਜਿਵੇਂ ਲੈ ਲਗੇ। ਅਸੀਂ 500 ਦੇ ਸੂਟ ਨਾਲ ਹੀ ਸਾਰ ਲੈਂਦੇ ਆ ਜੀ।
लॉजिक कहाँ है?
ਇਹ ਤਾਂ ਉਹ ਲੌਜਿਕ ਹੋਇਆ, ਮੈਂ ਵੈਜੀਟੇਰੀਅਨ ਆ ਕਿਉਂਕਿ ਨਾਨ ਵੈਜ ਬਹੁਤ ਮਹਿੰਗਾ ਮਿਲਦਾ। ਕਹਿੰਦੀ ਮੈਨੂੰ ਸੂਟ ਪਾਉਣਾ ਪਸੰਦ ਆ ਕਿਉਂਕਿ ਜੀਨਸ ਹਜ਼ਾਰ ਹਜ਼ਾਰ ਰੁਪਏ ਦੀਆਂ ਮਿਲਦੀਆਂ। ਓ ਮਾਈ ਗॉड, ਤੁਹਾਡੀ ਸਿੰਪਲੀਸਿਟੀ ਦਾ ਲੌਜਿਕ। ਫਿਰ ਤਾਂ ਸਿੰਪਲ ਰਹਿਣਾ ਤੁਹਾਡੀ ਪਸੰਦ ਨਹੀਂ, ਬਜਟ ਵਾਲੀ ਮਜਬੂਰੀ ਹੋਇਆ।
ਹਾਂ, ਤੁਸੀਂ ਐਂ ਦੱਸੋ ਵੀ ਤੁਹਾਡੀ ਲਵ ਸਟੋਰੀ ਕਿੱਦਾਂ ਰਹੀ?
ਮੇਰੀ ਲਵ ਸਟੋਰੀ ਵਧੀਆ ਜੀ।
ਮੁੰਡੇ ਦਾ ਕੀ ਨਾਮ?
ਮੁੰਡੇ ਦਾ ਨਾਮ ਜਦੀਪ ਜੀ।
ਉਹ ਤਾਂ ਸਾਰਿਆਂ ਨੂੰ ਹੀ ਪਤਾ, ਇਹ ਦੱਸੋ ਮੁੰਡਾ ਕਰਦਾ ਕੀ ਹੈ?
ਮੁੰਡਾ ਕੁਛ ਨਹੀਂ ਜੀ, ਵਿਹਲਾ।
ਉਹ ਵੀ ਰੀਲਾਂ ਹੀ ਬਣਾਉਂਦਾ?
ਹਾਂਜੀ।
ਠੀਕ ਹੈ ਜੀ।
ਆਹ ਗੱਲ 16 ਆਨੇ ਸੱਚ ਕੀਤੀ। ਫੁੱਲ ਟਾਈਮ ਫ੍ਰੀ ਟਾਈਮ ਤੇ ਪਾਰਟ ਟਾਈਮ ਟਾਈਮ ਪਾਸ ਕਰਦਾ, ਤੇ ਜੇ ਕਿਤੇ ਬਾਹਲੀ ਮਜਬੂਰੀ ਬਣ ਜੇ ਤਾਂ ਫਿਰ ਸੋਨੂ ਦੇ ਵਲੌਗਸ ਸ਼ੂਟ ਕਰਦਾ, ਰੀਲਸ ਸ਼ੂਟ ਕਰਦਾ। ਤੇ ਸੋਨੂ ਪ੍ਰਾਊਡਲੀ ਕਹਿੰਦੀ ਆ ਕਿ ਵੇਹਲਾ ਜੀ, ਕਿਉਂਕਿ ਇਹਨੂੰ ਫ੍ਰੀ ਦਾ ਕੈਮਰਾਮੈਨ ਜੋ ਮਿਲਿਆ ਹੋਇਆ।
ਠੀਕ ਹੈ, ਫਿਰ ਕਦੋਂ ਕਰਾਉਣੀ ਹੈ ਮੈਰਿਜ? ਸਾਰੇ ਪੁੱਛਦੇ ਆ ਕਮੈਂਟਾਂ 'ਚ, ਆਲਮੋਸਟ ਤੁਸੀਂ ਵੀ ਸਾਰਿਆਂ ਨੇ ਪੁੱਛਦੇ ਹੋਵੋਗੇ ਕਿ ਸੋਨੂ ਨੇ ਵਿਆਹ ਕਦੋਂ ਕਰਾਉਣਾ। ਤੇ ਦੱਸੋ ਜੀ ਸੋਨੂ ਕਦੋਂ ਕਰਾਉਣਾ ਫਿਰ?
ਮੈਂ ਜੀ 2-3 ਸਾਲ ਰੁਕ ਕੇ ਕਰਾਉਣਾ।
ਇੰਨਾ ਟਾਈਮ ਰੋਕ ਕੇ ਕਿਉਂ ਕਰਾਉਣਾ?
ਹਜੇ ਜੀ ਆਪਾਂ ਲਾਈਫ 'ਚ ਸੈੱਟ ਨਹੀਂ ਹੋਏ।
ਅੱਛਾ, ਸੈੱਟ ਫਿਰ ਕਦੋਂ ਹੋਣਾ?
ਕਰੀ ਜਾਂਦੇ ਜੀ ਕੋਸ਼ਿਸ਼, ਹੋ ਜਾਵਾਂਗੇ ਕਿਸੇ ਦਿਨ।
ਠੀਕ ਹੈ ਜੀ।
ਜਿਹੜੇ ਹਿਸਾਬ ਨਾਲ ਤੇਰਾ ਘਰ ਵਾਲਾ ਵਿਹਲਾ ਰਹਿੰਦਾ, ਉਸ ਹਿਸਾਬ ਨਾਲ ਤਾਂ ਤੁਸੀਂ ਸੈੱਟ ਹੋਏ ਖੜੇ ਹੋ। ਬਾਕੀ ਹਜੇ ਸ਼ਡਿਊਲ ਬਹੁਤ ਟਾਈਟ ਆ। ਕਦੇ ਬਾਈਕ ਰਾਈਡਸ ਤੇ ਜਾਣਾ ਹੁੰਦਾ, ਕਦੇ ਸਹੁਰਿਆਂ ਦੇ ਘਰ ਜਾਣਾ ਹੁੰਦਾ, ਕਦੇ ਸਹੁਰਿਆਂ ਦੇ ਰਿਸ਼ਤੇਦਾਰਾਂ ਦੇ ਘਰ ਜਾਣਾ ਹੁੰਦਾ, ਕਦੇ ਰੀਲਸ ਬਣਾਉਣੀਆਂ ਹੁੰਦੀਆਂ, ਕਦੇ ਪ੍ਰਮੋਸ਼ਨਸ ਕਰਨੀਆਂ ਹੁੰਦੀਆਂ ਤੇ ਕਦੇ ਵਲੌਗ ਸ਼ੂਟ ਕਰਨੇ ਹੁੰਦੇ ਆ। ਇਸੇ ਲਈ ਵਿਆਹ ਨੂੰ ਹਜੇ 3-4 ਸਾਲ ਹੋਰ ਲੱਗ ਜਾਣਗੇ। ਬਾਕੀ ਜੇ ਸੈੱਟ ਹੋਣ ਤੋਂ ਬਾਅਦ ਤੱਕ ਹਸਬੈਂਡ ਰਿਹਾ ਤਾਂ ਵਿਆਹ ਵੀ ਜ਼ਰੂਰ ਹੋ ਜੂ।
तू समझा? हाँ। नहीं, तू समझा नहीं।
ਤੇ ਕਈ ਲੋਕ ਇਹਨਾਂ ਨੂੰ ਕਮੈਂਟ ਵੀ ਕਰਦੇ ਆ ਨਾ, ਇਹਨਾਂ ਦੇ ਬਾਥਰੂਮਾਂ ਤੇ ਗੇਟ ਨਹੀਂ ਲੱਗੇ ਹੋਏ ਤੇ ਇਹ ਐਂ ਘੁੰਮਦੇ ਫਿਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਤੇ ਹਾਂਜੀ, ਫਿਰ ਦੱਸੋ ਫਿਰ ਸੋਨੂੰ ਵੀ ਗੇਟ ਕਿਉਂ ਨਹੀਂ ਲਵਾਏ ਹਜੇ ਤੱਕ?
ਮੈਂ ਕਿਹਾ ਚੱਲ ਜਿਹੜਾ ਨੇ ਕਿਹਾ ਹੈਗਾ ਵੀ ਸੋਨੂੰ ਬਾਥਰੂਮ ਵਾਲੇ ਗੇਟ ਲਵਾ ਲੈ, ਮੈਂ ਕਿਹਾ ਚੱਲ ਗੂਗਲ ਪੇ ਕਰ ਦੂਗਾ ਤਾਂ ਮੈਂ ਲਵਾ ਲੂੰਗੀ। ਹੁਣ ਸਾਡੇ ਕੋਲ ਤਾਂ ਹੈ ਨਹੀਂ ਪੈਸੇ ਲਵਾਉਣ ਨੂੰ।
ਬਾਥਰੂਮ ਆ, ਕੋਈ ਟੈਂਪਲ ਨਹੀਂ ਜਿੱਥੇ ਸ਼ਰਧਾ ਨਾਲ ਕੰਮ ਚੱਲੂਗਾ। ਬਾਕੀ ਸਾਰਾ ਘਰ ਵਧੀਆ ਤਰੀਕੇ ਨਾਲ ਤਿਆਰ ਕੀਤਾ ਹੁੰਦਾ ਤੇ ਬਾਥਰੂਮ ਛੱਡੇ ਹੁੰਦੇ ਆ ਸਿੰਪਥੀ ਲੈਣ ਨੂੰ। ਬਾਕੀ ਇਹਦੇ ਮੰਗਣ ਦਾ ਤਰੀਕਾ ਥੋੜਾ ਕੈਜੂਅਲ ਆ ਵੀ ਜਿਹੜੇ ਗਲਤ ਕਮੈਂਟ ਕਰਦੇ ਆ ਉਹ ਮੈਨੂੰ ਗੂਗਲ ਪੇ ਕਰ ਦਿਓ। ਇੱਕ ਘਰ ਦੇ ਵਿੱਚ ਤੁਸੀਂ 10-15 ਜਣੇ ਰਹਿੰਦੇ ਹੋ ਤੇ ਜਿਹਦੇ ਵਿੱਚੋਂ 5-6 ਜਣੇ ਵਧੀਆ ਕਮਾਈ ਕਰਦੇ ਆ, ਸਟਿਲ ਤੁਸੀਂ ਬਾਥਰੂਮਾਂ ਨੂੰ ਗੇਟ ਨਹੀਂ ਲਵਾਏ ਤੇ ਫਿਰ ਲੋਕ ਤਾਂ ਬੋਲਣਗੇ ਹੀ। ਸਾਰੇ ਵਲੌਗਰਾਂ ਦੀ ਗਰੀਬੀ ਬਾਥਰੂਮਾਂ 'ਚ ਹੀ ਵੜ ਜਾਂਦੀ ਆ। ਬਾਕੀ ਸਾਰਾ ਘਰ ਤਾਂ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਹੋਇਆ ਤੇ ਬਾਥਰੂਮ ਦੇ ਇੱਕ ਗੇਟ ਲਵਾਉਣ ਵੇਲੇ ਇਹਨਾਂ ਦੇ ਹਾਲਾਤ ਰੋਡ ਤੇ ਆਉਣ ਵਾਲੇ ਹੋ ਜਾਂਦੇ ਆ।
बात तो सही है।
ਤੁਹਾਨੂੰ ਪਤਾ ਹੀ ਹੈ ਨਾ ਵੀ ਗਰੀਬ ਲੋਕ ਆ ਹਨਾ, ਵੀ ਨਹੀਂ ਇੰਨਾ ਅਫੋਰਡ ਕਰ ਸਕਦੇ, ਪਰ ਬੋਲਣ ਵਾਲੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਕੀ ਬੋਲ ਰਹੇ ਆ ਹਨਾ। ਤੇ ਵੀ ਉਹ ਇਹ ਸੋਚ ਸਮਝ ਕੇ ਨਹੀਂ ਬੋਲਦੇ ਵੀ ਅਸੀਂ ਸਵਾਲ ਕਿਹੋ ਜਿਹਾ ਕਰਦੇ ਆ, ਕਮੈਂਟ ਕਿਹੋ ਜਿਹਾ ਕਰਦੇ ਆ ਹਨਾ।
ਗਰੀਬੀ ਹੋਣ ਕਰਕੇ ਦਰਵਾਜ਼ਾ ਨਹੀਂ ਅਫੋਰਡ ਕਰ ਸਕਦੇ, ਪਰ ਡੇਲੀ ਨਵੇਂ ਸੂਟ ਬਣਾ ਸਕਦੀਆਂ, ਚਾਹੇ ਕੋਈ ਵੀ ਫੰਕਸ਼ਨ ਹੋਵੇ। ਸੋਨੂ ਤੇ ਉਹਦੀਆਂ ਭੈਣਾਂ ਸੂਟ ਰਿਪੀਟ ਕਰਕੇ ਨਹੀਂ ਜਾਂਦੀਆਂ, ਹਰ ਵਾਰ ਨਵਾਂ ਹੁੰਦਾ। ਗਰੀਬੀ ਇੰਨੀ ਜ਼ਿਆਦਾ ਕਿ ਸਿਰਫ ਸੂਟ ਹੀ ਬਣ ਸਕਦੇ ਆ, ਦਰਵਾਜ਼ੇ ਨਹੀਂ।
ਆਪਾਂ ਨੂੰ ਐ ਨਹੀਂ ਕਹਿਣਾ ਚਾਹੀਦਾ ਕਿ ਰੰਗ ਰੂਪ ਆ ਹਨਾ, ਕਿੱਦਾਂ ਇਹਦੀ ਆਵਾਜ਼ ਕਿੱਦਾਂ, ਤੇ ਵੀ ਬਹੁਤ ਸਾਰੇ ਲੋਕ ਇਹਨਾਂ ਦੀਆਂ ਰੀਲਾਂ ਤੇ ਮਤਲਬ ਕਿ ਰੀਸਾਂ ਲਾਉਂਦੇ ਆ ਹਨਾ, ਕਹਿੰਦੇ ਹੈਗੇ ਵੀ ਉਹ ਲੱਲੂ ਰਾਮ ਵਾਲੀ ਜਿਹੜੀ ਜ਼ਿਆਦਾ ਵਾਇਰਲ ਹੋ ਰਹੀ ਹੈ ਰੀਲ, ਮੈਂ ਦੇਖੀ ਹੈਗੀ ਤੇ ਤੁਸੀਂ ਵੀ ਦੇਖੀ ਹੋਣੀ ਆ। ਤੇ ਹਾਂਜੀ, ਉਹ ਦੱਸੋ ਵੀ ਉਹ ਕਿੱਦਾਂ ਵੀ ਮਤਲਬ ਕਿ ਤੁਸੀਂ ਬਣਾਈ ਸੀ?
ਹਾਂਜੀ।
ਜਿਹੜੀ ਉਹ ਲੱਲੂ ਰਾਮ ਵਾਲੀ ਤੁਹਾਡੀ ਫੇਮਸ ਹੋ ਰਹੀ ਆ ਵੌਇਸ, ਉਹ ਕਿੱਦਾਂ ਹੋਈ?
ਕਿੱਦਾਂ ਹੋਈ ਨੂੰ ਕੀ, ਇਹਨੇ ਬਹੁਤ ਮਿਹਨਤ ਕੀਤੀ ਸੀ, ਲੋਕਾਂ ਨੇ ਗੱਲ ਚੱਕ ਲਈ ਤੇ ਵਾਇਰਲ ਹੋ ਗਈ।
ਉਹ ਪਤਾ ਕੀ ਗੱਲ ਆ ਜੀ, ਜਦੋਂ ਆਪਾਂ ਨਵਾਂ ਨਵਾਂ ਕੰਮ ਸਟਾਰਟ ਕਰਦੇ ਆ ਹਨਾ, ਤੇ ਬੰਦੇ ਨੂੰ ਨਹੀਂ ਪਤਾ ਹੁੰਦਾ ਹਨਾ। ਉਹ ਮੇਰਾ ਫਸਟ ਵਲੌਗ ਸੀਗਾ ਮੇਰਾ YouTube ਤੇ, ਤੇ ਬਾਕੀ ਮੈਨੂੰ ਪਤਾ ਨਹੀਂ ਸੀ ਐਡੀਟਿੰਗ ਵਗੈਰਾ ਕਿਵੇਂ ਕਰੀਦੀ ਨਾ ਐਡੀਟਿੰਗ, ਤੇ ਮੈਂ ਐਡਿਟ ਨਹੀਂ ਕੀਤਾ ਸੀਗਾ। ਉਹ ਮੈਂ ਬਸ ਸਿੱਧੀਆਂ ਕਲਿੱਪਾਂ ਜੋੜ ਕੇ ਮੈਂ ਸਿੱਧਾ ਹੀ ਚੱਕਤਾ।
ਐਡਿਟ ਤਾਂ ਤੂੰ ਹੁਣ ਵੀ ਨਹੀਂ ਕਰਦੀ, ਜਿਹੜਾ ਕੁਛ ਮੂੰਹ ਚੋਂ ਨਿਕਲ ਜੇ ਬਸ ਠੀਕ ਹੀ ਆ। ਕੈਮਰਾ ਚਾਲੂ ਕੀਤਾ, ਕੁਝ ਵੀ ਬੋਲਿਆ ਤੇ ਅਪਲੋਡ ਕਰਤਾ। ਪਿੱਛੇ ਭਾਵੇਂ ਕੱਪੜੇ ਲਟਕੀ ਜਾਂਦੇ ਹੋਣ, ਭਾਵੇਂ ਵਾਇਸ ਕੱਟੀ ਜਾ ਰਹੀ ਹੋਵੇ ਤੇ ਭਾਵੇਂ ਸਾਡੇ ਵਰਗੇ ਨੂੰ 360 ਐਂਗਲ ਤੇ ਧੌਣ ਘੁਮਾ ਕੇ ਵੀਡੀਓ ਦੇਖਣੀ ਪਵੇ।
ਤੇ ਉਹ ਫਿਰ ਮੈਨੂੰ ਹੁਣ ਪਤਾ ਨਹੀਂ ਸੀ, ਆਪਾਂ ਹੁਣ ਘਰੇ ਵੀ ਆਪਣੀ ਪੰਜਾਬੀ ਭਾਸ਼ਾ ਆਪਾਂ ਇੱਕ ਦੂਜੇ ਨੂੰ ਬੋਲਦੇ ਰਹਿੰਦੇ ਆ, ਤੇ ਫਿਰ ਮੈਂ ਬੋਲਣ ਲੱਗ ਗਈ ਹਨਾ, ਜਿਵੇਂ ਬੋਲੀ ਗਈ ਹਨਾ, ਮੈਂ ਜਿਵੇਂ ਵੀ ਬਸ ਜਿਵੇਂ ਆਪਣੀ ਪੰਜਾਬੀ ਭਾਸ਼ਾ ਲਾ ਲਓ ਚਾਹੇ ਹਨਾ, ਤੇ ਪਿਆਰ ਨਾਲ ਨਾਮ ਦਿੱਤਾ ਮੈਂ ਉਸ ਜਵਾਕ ਦਾ, ਉਹ ਮੇਰਾ ਭੈਣ ਦਾ, ਛੋਟੀ ਭੈਣ ਦਾ ਮੁੰਡਾ, ਤੇ ਲੋਕਾਂ ਨੇ ਬਸ ਉੱਥੇ ਵਾਇਸ ਚੱਕ ਲਈ, ਸੋਨੂੰ ਨੇ ਆਏ ਕਿਹਾ।
ਬਾਕੀ ਵੀ ਪੰਜਾਬੀ ਬੋਲਦੇ ਆ, ਬਾਕੀ ਕਿਹੜਾ ਫਾਰਸੀ ਬੋਲਦੇ ਆ, ਪਰ ਬੋਲਣ ਬੋਲਣ ਦਾ ਫਰਕ ਹੁੰਦਾ। ਤੂੰ ਤਾਂ ਰਾਅ ਕੰਟੈਂਟ ਨੂੰ ਸੀਰੀਅਸ ਹੀ ਲੈ ਗਈ, ਜਿਹੜਾ ਕੁਝ ਤੁਹਾਡੇ ਘਰੇ ਜਿਵੇਂ ਚੱਲਦਾ ਹੋਵੇ ਉਵੇਂ ਹੀ ਅਪਲੋਡ ਕਰ ਦਿੰਨੀ ਆ। ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਲਈ ਨਹੀਂ ਹੁੰਦੀਆਂ, ਜੇ ਟਰੋਲ ਨਹੀਂ ਹੋਣਾ ਤੇ ਜੇ ਹੋਣਾ ਫਿਰ ਤੁਹਾਡੀ ਮਰਜ਼ੀ।
ਤੇ ਵੀ ਹੁਣ ਇਹਨਾਂ ਨੂੰ ਐਡੀਟਿੰਗ ਕਰਨੀ ਆ ਗਈ। ਵੈਸੇ ਲੋਕ ਮੂੰਹ ਤੇ ਕੁਝ ਹੋਰ ਹੁੰਦੇ ਆ ਹਨਾ, ਤੇ ਪਿੱਠ ਪਿੱਛੇ ਕੁਝ ਹੋਰ ਹੁੰਦੇ ਆ ਹਨਾ। ਤੇ ਇਹ ਸੋਨੂ ਮੈਡਮ ਜੋ ਵੀ ਨੇ, ਆਪਣੇ ਜਿੱਦਾਂ ਦੇ ਵੀ ਨੇ, ਉਦਾਂ ਹੀ ਰਿਐਲਿਟੀ ਦਿਖਾਉਂਦੇ ਨੇ ਬਲੌਗਾਂ 'ਚ ਹਨਾ। ਕਦੇ ਵੀ ਇਹਨਾਂ ਨੇ ਉੱਚੀ ਨੀਵੀਂ ਗੱਲ ਨਹੀਂ ਕੀਤੀ ਹਨਾ, ਕਦੇ ਵੀ ਸ਼ੋਸ਼ੇਬਾਜ਼ੀਆਂ ਨਹੀਂ ਕੀਤੀਆਂ ਵੀ ਮਤਲਬ ਕਦੇ ਵੀ ਕਿਸੇ ਨੂੰ ਐ ਨਹੀਂ ਦਿਖਾਇਆ ਬਲੌਗਾਂ 'ਚ ਵੀ ਮਤਲਬ ਕੱਟ ਕੱਟ ਕੇ ਨਹੀਂ ਦਿਖਾਏ। ਜਿੱਦਾਂ ਦੇ ਹੁੰਦੇ ਆ ਇਹ ਉਦਾਂ ਦੇ ਹੀ ਬਲੌਗ ਪਾਉਂਦੇ ਨੇ ਫੈਮਿਲੀ ਨਾਲ, ਤੇ ਤੁਸੀਂ ਦੇਖੇ ਹੀ ਇਹਨਾਂ ਦੇ ਬਲੌਗ।
ਉਹੀ ਤਾਂ ਪ੍ਰੋਬਲਮ ਆ, ਕੱਟ ਕੱਟ ਕੇ ਪਾਇਆ ਕਰੋ, ਹਰ ਇੱਕ ਚੀਜ਼ ਸ਼ੋਅ ਨਾ ਕਰਿਆ ਕਰੋ। ਇੰਨਾ ਰੀਅਲ ਵੀ ਨਾ ਪਾਇਆ ਕਰੋ ਵੀ ਵਿਊਅਰ ਆ ਜਿਹੜਾ ਰਿਗਰੈਟ ਕਰਨ ਲੱਗ ਜੇ ਕਿ ਇਹ ਮੈਂ ਕਿਹਨੂੰ ਸਬਸਕ੍ਰਾਈਬ ਕਰ ਲਿਆ। ਇਹਦਾ ਮਤਲਬ ਇਹ ਨਹੀਂ ਕਿ ਜੇ ਤੁਸੀਂ ਰੀਅਲ ਨਹੀਂ ਪਾਉਣਾ ਤਾਂ ਫੇਕ ਬਣ ਜਾਓ। ਕੁਝ ਸੁਸਾਇਟੀ ਦੀਆਂ ਬਾਉਂਡਰੀਜ਼ ਹੁੰਦੀਆਂ, ਕੁਝ ਚੀਜ਼ਾਂ ਐਜ਼ it is show ਕਰਨ ਵਾਲੀਆਂ ਹੁੰਦੀਆਂ ਤੇ ਕੁਝ ਚੀਜ਼ਾਂ ਪ੍ਰਾਈਵੇਟ ਰੱਖਣ ਵਾਲੀਆਂ, ਐਂਡ ਇਹਦੇ ਵਿੱਚ ਬੈਲੈਂਸ ਕਰਨਾ ਆਉਣਾ ਚਾਹੀਦਾ।
ਬਹੁਤ ਵਧੀਆ ਜੀ।
ਹਾਂਜੀ, ਤਾਂ ਤੁਹਾਨੂੰ ਵੀ ਮਤਲਬ ਪਤਾ ਹੀ ਹੈ ਨਾ, ਪੋਡਕਾਸਟ ਕੀਤਾ ਆਪਾਂ ਸੋਨੂ ਦਾ ਅੱਜ।
ਅਸੀਂ ਕਿਹਾ ਕਿਤੇ ਬੋਰਕਾਸਟ ਕੀਤਾ।
ਤੇ ਸੋਨੂ ਭੈਣ ਬਹੁਤ ਵਧੀਆ ਨੇ ਹਨਾ, ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਿਆ ਕਰੋ ਤੇ ਇਹਨਾਂ ਨੂੰ ਸਪੋਰਟ ਕਰਿਆ ਕਰੋ, ਇਹਨਾਂ ਨੂੰ ਬੈਡ ਕਮੈਂਟ ਨਾ ਕਰਿਆ ਕਰੋ। ਤੇ ਬਹੁਤ ਹੀ ਵਧੀਆ ਭੈਣ ਨੇ ਆਪਣੇ, ਤੇ ਰੱਬ ਦੀ ਦੇਣ ਆ ਵੌਇਸ, ਰੰਗ ਜੋ ਵੀ ਆ ਹਨਾ।
ਰੰਗ ਰੂਪ ਤਾਂ ਚਲੋ ਮੰਨਿਆ ਕਿ ਰੱਬ ਦੀ ਦੇਣ ਆ, ਬਟ ਲੋਕ ਕਮੈਂਟ ਕੰਟੈਂਟ ਦੇਖ ਕੇ ਕਰਦੇ ਆ। ਬਹੁਤ ਸਾਰੇ ਲੋਕ ਬਲੈਕ ਸਕਿਨ ਦੇ ਨਾਲ ਵੀ ਵਧੀਆ ਕੰਟੈਂਟ ਦੇ ਕੇ ਲੋਕਾਂ ਤੋਂ ਰਿਸਪੈਕਟ ਲੈ ਲੈਂਦੇ ਆ ਐਂਡ ਉਹਨਾਂ ਦੇ ਸਕਿਨ ਕਲਰ ਤੇ ਕੋਈ ਵੀ ਕਮੈਂਟ ਨਹੀਂ ਕਰਦਾ, ਪਰ ਇੱਥੇ ਕਮੈਂਟ ਆਪਦੀਆਂ ਹਰਕਤਾਂ ਕਰਕੇ ਲੈਂਦੇ ਹੋ ਤੁਸੀਂ।
ਤੇ ਸਭ ਰੱਬ ਦੀ ਦੇਣ ਆ। ਤੇ ਮੈਨੂੰ ਤਾਂ ਬਹੁਤ ਵਧੀਆ ਨੇਚਰ ਲੱਗਿਆ ਇਹਨਾਂ ਦਾ, ਮੈਨੂੰ ਤਾਂ ਬਹੁਤ ਪਸੰਦ ਆਏ। ਤਾਂ ਤੁਸੀਂ ਵੀ ਇਹਨਾਂ ਨੂੰ ਜਦੋਂ ਮਿਲੋਗੇ ਤਾਂ ਤੁਹਾਨੂੰ ਵੀ ਇਹਨਾਂ ਦਾ ਨੇਚਰ ਬਹੁਤ ਵਧੀਆ ਲੱਗੂਗਾ। ਤੇ ਬਾਕੀ ਅੱਗੇ ਮਿਲਦੇ ਆ ਜੀ ਫਿਰ ਕਿਸੇ ਹੋਰ ਬੰਦੇ ਨਾਲ।
ਬਾਕੀ ਨੇਚਰ ਤਾਂ ਬਹੁਤ ਵਧੀਆ, ਅਸੀਂ ਦੇਖ ਲਿਆ ਕਿਰਨਾਂ ਵਾਲੀ ਕੰਟਰੋਵਰਸੀ 'ਚ। ਬਾਕੀ ਇਹਨਾਂ ਨੇ ਬਣਾਉਣਾ ਸੀ ਫਨੀ ਪੋਡਕਾਸਟ, ਪਰ ਬਣ ਗਿਆ ਡਰਾਈ ਕਾਸਟ, ਜਿੱਥੇ ਨਾ ਕੋਈ ਹਿਊਮਰ, ਨਾ ਕੋਈ ਐਨਰਜੀ ਤੇ ਨਾ ਕੋਈ ਵਾਈਬ। ਬਾਕੀ ਫਿਰ ਵੀ ਜੇ ਕਿਸੇ ਨੂੰ ਫਨੀ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਐਂਡ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।